ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਪੁਲਿਸ ਤੇ ਬਦਮਾਸ਼ਾਂ ਦੇ ਵਿੱਚ ਇੱਕ ਮੁੱਠਭੇੜ ਜਾਰੀ ਜਾਰੀ ਹੈਗੀ ਹੈ। ਮੌਕੇ ਤੇ ਇਸ ਵੇਲੇ ਪੁਲਿਸ ਦੇ ਸੀਨੀਅਰ ਅਧਿਕਾਰੀ, ਅੰਮ੍ਰਿਤਸਰ ਦੇ ਸੀਪੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਇਸ ਮਾਮਲੇ ਦੀ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਨਰਿੰਦਰ ਗੁਪਤਾ ਜੀ ਫੋਨ ਲਾਈਨ ਦੇ ਉੱਪਰ ਮੌਜੂਦ ਨੇ। ਗੱਲ ਕਰਦੇ ਹਾਂ ਨਰਿੰਦਰ ਗੁਪਤਾ ਜੀ। ਹਾਂਜੀ ਗੁਪਤਾ ਜੀ, ਕੀ ਜਾਣਕਾਰੀ ਹੈ ਇਸ ਮਾਮਲੇ ਦੇ ਉੱਪਰ?
ਗੱਲ ਕਰੀਏ ਤੇ ਇਹ ਜਿਹੜਾ ਮਸਲਾ ਹੈਗਾ ਵਾ ਅੰਮ੍ਰਿਤਸਰ ਦਾ ਹੈਗਾ। ਅੰਮ੍ਰਿਤਸਰ ਦੇ ਜਿਹੜੀ ਆਪਣਾ ਗੱਲ ਕਰੀਏ ਦਾਣਾ ਮੰਡੀ ਦੇ ਵਿੱਚ ਜਿਹੜਾ ਵਾ ਅੱਜ ਪੁਲਿਸ ਤੇ ਬਦਮਾਸ਼ਾਂ ਦੇ ਵਿੱਚ ਮੁੱਠਭੇੜ ਹੁੰਦੀ ਹੈ ਔਰ ਜਿਹੜੇ ਬਦਮਾਸ਼ ਹੈਗੇ ਨੇ ਸ਼ੁਰੂ ਤੋਂ ਹੀ ਜਿਹੜਾ ਪੁਲਿਸ ਨੂੰ ਜਿਹੜੇ ਨੇ ਲੋੜੀਂਦੇ ਸੀ ਤੇ ਮੌਕੇ ਤੇ ਜਿਹੜੇ ਨੇ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਕਿ ਉੱਥੋਂ ਦੇ ਆਪਣਾ ਡੀਆਈਜੀ, ਉਹ ਵੀ ਮੌਕੇ ਦੇ ਉੱਤੇ ਜਿਹੜੇ ਮੌਜੂਦ ਹੈਗੇ ਨੇ। ਔਰ ਅਗਰ ਗੱਲ ਕਰੀਏ ਤੇ ਇੱਕ ਬਦਮਾਸ਼ ਨੂੰ ਜਿਹੜੀ ਹੈ ਗੋਲੀ ਜਿਹੜੀ ਹੈ, ਦੋਨੋਂ ਪਾਸੇ ਫਾਇਰਿੰਗ ਜਿਹੜੀ ਹੈ ਪੁਲਿਸ ਔਰ ਬਦਮਾਸ਼ਾਂ ਦੇ ਵਿੱਚ ਜਿਹੜੀ ਹੈ ਫਾਇਰਿੰਗ ਹੁੰਦੀ ਹੈ ਔਰ ਫਾਇਰਿੰਗ ਦੇ ਵਿੱਚ ਜਿਹੜੀ ਹੈ ਇਹ ਪੁਲਿਸ ਵੱਲੋਂ ਜਿਹੜੀ ਗੋਲੀ ਚਲਾਈ ਜਾਂਦੀ ਹੈ, ਬਦਮਾਸ਼ ਦੇ ਪੈਰ ਦੇ ਉੱਤੇ ਗੋਲੀ ਲੱਗਦੀ ਹੈ, ਜਿਹਦੇ ਨਾਲ ਉਹ ਜ਼ਖਮੀ ਹੋ ਜਾਂਦਾ ਤੇ ਪੁਲਿਸ ਉਸ ਨੂੰ ਉੱਥੇ ਹੀ ਦਬੋਚ ਲੈਂਦੀ ਹੈ। ਲੇਕਿਨ ਅਗਰ ਗੱਲ ਕਰੀਏ ਤੇ ਲਗਾਤਾਰ ਜਿਹੜੀ ਹੈ ਅਗਰ ਸਾਨੂੰ ਇਹ ਸੂਚਨਾ ਮਿਲਦੀਆਂ ਰਹਿੰਦੀ ਹੈ ਕਿ ਪੁਲਿਸ ਔਰ ਬਦਮਾਸ਼ਾਂ ਦੇ ਵਿੱਚ ਜਿਹੜੀ ਹੈ ਲਗਾਤਾਰ ਫਾਇਰਿੰਗ ਦੀਆਂ ਸੂਚਨਾ ਜਿਹੜੀਆਂ ਲਗਾਤਾਰ ਮਿਲਦੀਆਂ ਰਹਿੰਦੀਆਂ ਕਿ ਲਗਾਤਾਰ ਕਦੀ ਕਿਸੇ ਸ਼ਹਿਰ ਦੇ ਵਿੱਚ ਪੁਲਿਸ ਔਰ ਬਦਮਾਸ਼ਾਂ ਦੀ ਮੁੱਠਭੇੜ ਹੋ ਜਾਂਦੀ ਹੈ। ਅਗਰ ਗੱਲ ਕਰੀਏ ਜਲੰਧਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਮਾਮਲੇ ਦੇਖਣ ਨੂੰ ਮਿਲੇ ਨੇ, ਉਸ ਤੋਂ ਬਾਅਦ ਪਟਿਆਲਾ ਵਿੱਚ ਵੀ ਕਈ ਮਾਮਲੇ ਦੇਖਣ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ ਤੇ ਬਠਿੰਡਾ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਈ ਘਟਨਾ ਦੇਖਣ ਨੂੰ ਮਿਲੀਆਂ। ਤੇ ਜਿਹੜੀ ਕੋਈ ਕਈ ਸਵਾਲ ਜਿਹੜੇ ਨੇ ਖੜੇ ਹੋ ਜਾਂਦੇ ਨੇ ਕਿ ਬਦਮਾਸ਼ ਜਿਹੜੇ ਨੇ ਲਗਾਤਾਰ ਗੈਂਗਸਟਰ ਜਿਹੜੇ ਨੇ ਕਿੱਥੋਂ ਪੈਦਾ ਹੋ ਰਹੇ ਨੇ, ਕੌਣ ਪੈਦਾ ਕਰਦੇ ਆ? ਕਿ ਦੇਖੋ ਅਗਰ ਗੱਲ ਕਰੀਏ ਉਹਨਾਂ ਕੋਲੋਂ ਜਿਹੜੀ ਆ ਆਪਣਾ ਅਫੀਮ ਵੀ ਫੜੀ ਗਈ ਹੈ, ਚਿੱਟਾ ਵੀ ਫੜਿਆ ਗਿਆ ਵਾ। ਇਹ ਸਾਰੀ ਜਿਹੜੀ ਇੱਕ ਪਾਸੇ ਤੇ ਪੰਜਾਬ ਸਰਕਾਰ ਨਸ਼ਾ ਨੂੰ ਖਤਮ ਕਰਨ ਵਾਸਤੇ ਲਗਾਤਾਰ ਜਿਹੜੀ ਆ ਆਪਣੀ ਮੁਹਿੰਮ ਚਲਾ ਰਹੀ ਹੈ ਤੇ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਜਦੋਂ ਵੀ ਕੋਈ ਮੁੱਠਭੇੜ ਹੁੰਦੀ ਹੈ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਨਸ਼ੇ ਦੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਵਾ ਉਹਨਾਂ ਕੋਲੋਂ ਬਰਾਮਦ ਹੋ ਜਾਂਦੀਆਂ, ਹਥਿਆਰ ਜਿਹੜੇ ਨੇ ਬਰਾਮਦ ਹੁੰਦੇ ਨੇ। ਇਹ ਹਥਿਆਰ ਕਿੱਥੋਂ ਆਉਂਦੇ ਨੇ, ਇਹ ਵੀ ਇੱਕ ਬੜਾ ਵੱਡਾ ਅਗਰ ਗੱਲ ਕਰੀਏ ਤੇ ਬੜਾ ਵੱਡਾ ਵਿਸ਼ਾ ਹੈਗਾ ਵਾ ਕਿ ਹਥਿਆਰ ਕਿੱਥੋਂ ਆਉਂਦੇ ਨੇ। ਤੇ ਜਦੋਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਤੇ ਜਵਾਬੀ ਫਾਇਰਿੰਗ ਵੀ ਇਹਦੇ ਵਿੱਚ ਜਿਹੜੀ ਹੈ ਹੁੰਦੀ ਹੈ। ਤੇ ਅੱਜ ਅਸੀਂ ਗੱਲ ਕਰ ਲੈਂਦੇ ਹਾਂ ਅੰਮ੍ਰਿਤਸਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੇ ਗੇਟ ਹਕੀਮਾਂ ਦੇ ਕੋਲ ਜਿਹੜੀ ਦਾਣਾ ਮੰਡੀ ਹੈਗੀ ਆ, ਉੱਥੇ ਪੁਲਿਸ ਤੇ ਬਦਮਾਸ਼ਾਂ ਦੇ ਜਿਹੜੀ ਮੁੱਠਭੇੜ ਹੁੰਦੀ ਆ। ਉੱਥੇ ਇੱਕ ਨਾਕਾ ਲੱਗਾ ਹੁੰਦਾ ਵਾ। ਜਦੋਂ ਉਸ ਨਾਕੇ ਦੇ ਉੱਤੋਂ ਜਦੋਂ ਇੱਕ ਅਣਪਛਾਤੇ ਮੋਟਰਸਾਈਕਲ ਨੂੰ ਸ਼ੱਕੀ ਹਾਲਾਤ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਪੁਲਿਸ ਵੱਲੋਂ ਤੇ ਉਹ ਜਿਹੜਾ ਵਾ ਮੋਟਰਸਾਈਕਲ ਨੂੰ ਦੌੜਾਉਣ ਦੀ ਕੋਸ਼ਿਸ਼ ਕਰਦੇ ਤੇ ਉਸ ਤੋਂ ਬਾਅਦ ਜਿਹੜੀ ਹੈ ਉਹ ਪੁਲਿਸ ਉੱਤੇ ਫਾਇਰਿੰਗ ਕਰਦੇ ਨੇ ਤੇ ਲਗਾਤਾਰ ਪੁਲਿਸ ਉਸ ਤੋਂ ਬਾਅਦ ਜਿਹੜੀ ਹੈ ਜਵਾਬੀ ਫਾਇਰਿੰਗ ਕਰਦੀ ਹੈਗੀ ਆ ਤੇ ਲਗਾਤਾਰ ਦੋਨੋਂ ਪਾਸੇ ਜਿਹੜੀ ਹੈ ਜਵਾਬੀ ਫਾਇਰਿੰਗ ਜਿਹੜੀ ਹੈ ਲਗਾਤਾਰ ਦੋਨੋਂ ਪਾਸੇ ਚੱਲਦੀ ਹੈਗੀ ਆ। ਤੇ ਜਿਹਦੇ ਵਿੱਚ ਅਗਰ ਗੱਲ ਕਰੀਏ ਤੇ ਪੁਲਿਸ ਵੱਲੋਂ ਜਿਹੜੀ ਆਪਣਾ ਫਾਇਰਿੰਗ ਕੀਤੀ ਜਾਂਦੀ ਹੈ ਤੇ ਇੱਕ ਬਦਮਾਸ਼ ਦੇ ਪੈਰ ਦੇ ਉੱਤੇ ਜਿਹੜੀ ਹੈ ਗੋਲੀ ਲੱਗ ਜਾਂਦੀ ਹੈ, ਜਿਹੜਾ ਕਿ ਜ਼ਖਮੀ ਹਾਲਤ ਵਿੱਚ ਉੱਥੇ ਡਿੱਗ ਪੈਂਦਾ ਤੇ ਉਸ ਨੂੰ ਜਿਹੜੀ ਪੁਲਿਸ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ, ਜਿਸ ਦਾ ਹੁਣ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਇਲਾਜ ਚੱਲਦਾ ਪਿਆ ਵਾ। ਤੇ ਮੌਕੇ ਤੇ ਅਗਰ ਗੱਲ ਕਰੀਏ ਤੇ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਨੇ ਉਹ ਉੱਥੇ ਮੌਜੂਦ ਹੈਗੇ ਨੇ ਔਰ ਲਗਾਤਾਰ ਜਿਹੜੀ ਹੈ ਸਥਿਤੀ ਦਾ ਪੂਰਾ ਜਿਹੜਾ ਵਾ ਜਾਇਜ਼ਾ ਲੈ ਰਹੇ ਹੈਗੇ ਨੇ। ਤੇ ਘਟਨਾ ਜਿਹੜੀ ਹੈ ਗੋਲੀਆਂ ਅਗਰ ਗੱਲ ਕਰੀਏ ਤਾਂ ਲਗਾਤਾਰ ਆਹਮੋ ਸਾਹਮਣੇ ਕਈ ਰੌਂਡ ਜਿਹੜੀ ਆ ਫਾਇਰ ਹੋਏ ਨੇ, ਪੁਲਿਸ ਵੱਲੋਂ ਵੀ ਕਈ ਰੌਂਡ ਫਾਇਰ ਕੀਤੇ ਗਏ ਨੇ ਤੇ ਬਦਮਾਸ਼ਾਂ ਵੱਲੋਂ ਵੀ ਕਈ ਰੌਂਡ ਜਿਹੜੇ ਨੇ ਲਗਾਤਾਰ ਫਾਇਰ ਕੀਤੇ ਗਏ ਨੇ। ਕਈ ਤਰ੍ਹਾਂ ਦੇ ਸਵਾਲੀਆ ਚਿੰਨ੍ਹ ਅਗਰ ਗੱਲ ਕਰੀਏ ਤੇ ਸਰਕਾਰ ਤੇ ਵੀ ਖੜੇ ਹੁੰਦੇ ਨੇ ਕਿ ਸਰਕਾਰ ਜਿਹੜੀ ਹੈ ਕਿੱਥੋਂ ਜਿਹੜਾ ਵਾ ਹਥਿਆਰ ਆਉਂਦੇ ਨੇ, ਕਿਉਂ ਨਹੀਂ ਇਹਦੇ ਤੇ ਰੋਕ ਲਗਾਈ ਜਾਂਦੀ, ਕਿ ਜਿਹੜੇ ਗੈਂਗਸਟਰ ਕਿੱਥੋਂ ਪੈਦਾ ਹੋਏ ਨੇ, ਇਹ ਗੈਂਗਸਟਰਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ। ਹਰ ਰੋਜ਼ ਅਗਰ ਗੱਲ ਕਰੀਏ ਤੇ ਦਿਨ ਚੜ੍ਹਦਿਆਂ ਹੀ ਜਿਹੜੀ ਹੈ ਆਹੀ ਸੂਚਨਾ ਮਿਲਦੀ ਹੈ ਕਿ ਅੱਜ ਜਲੰਧਰ ਦੇ ਵਿੱਚ ਜਿਹੜੀ ਹੈ ਗੈਂਗਵਾਰ ਹੋ ਗਈ, ਅੱਜ ਜਲੰਧਰ ਦੇ ਵਿੱਚ ਪੁਲਿਸ ਦੀ ਤੇ ਗੈਂਗਸਟਰ ਦੀ ਮੁੱਠਭੇੜ ਹੋ ਗਈ, ਅੱਜ ਅੰਮ੍ਰਿਤਸਰ ਦੇ ਵਿੱਚ ਮੁੱਠਭੇੜ ਹੋ ਗਈ, ਅੱਜ ਬਠਿੰਡੇ ਹੋ ਗਈ, ਅੱਜ ਪਟਿਆਲਾ ਹੋ ਗਈ। ਇਹ ਲਗਾਤਾਰ ਹਰ ਦਿਨ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਘਟਨਾ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ ਵਾ। ਪੰਜਾਬ ਸਰਕਾਰ ਨੂੰ, ਪੰਜਾਬ ਦੇ ਡੀਜੀਪੀ ਨੂੰ ਇਹਦੇ ਉੱਤੇ ਜਿਹੜੀ ਹੈ ਨਕੇਲ ਕੱਸਣੀ ਚਾਹੀਦੀ ਹੈ। ਇਹਦੇ ਨਾਲ ਲੋਕਾਂ ਨੂੰ ਜਿਹੜਾ ਵਾ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਵਾ, ਪੰਜਾਬ ਦਾ ਜਿਹੜਾ ਮਾਹੌਲ ਜਿਹੜਾ ਵਾ ਜ਼ਿਆਦਾ ਜਿਹੜਾ ਵਾ ਵਿਗੜਦਾ ਵਾ, ਲੋਕਾਂ ਦੇ ਵਿੱਚ ਜਿਹੜੀ ਅਸੀਂ ਦਹਿਸ਼ਤ ਜਿਹੜੀ ਹੈ ਲਗਾਤਾਰ ਬਣਦੀ ਜਾ ਰਹੀ ਹੈ ਇਸ ਤਰ੍ਹਾਂ ਦੀਆਂ ਘਟਨਾ ਨੂੰ ਦੇਖਦੇ ਹੋਏ। ਇਸ ਲਈ ਜਿਹੜਾ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਪੰਜਾਬ ਸਰਕਾਰ ਇਹ ਤੇ ਰੋਕ ਜਿਹੜੀ ਹੈ ਜਲਦ ਤੋਂ ਜਲਦ ਰੋਕ ਲਗਾਏ, ਕੋਈ ਨਾ ਕੋਈ ਵਧੀਆ ਕਾਨੂੰਨ ਲੈ ਕੇ ਆਏ ਜਿਹਦੇ ਨਾਲ ਕਿ ਗੈਂਗਸਟਰਾਂ ਨੂੰ ਠੱਲ ਪਾਈ ਜਾ ਸਕੇ।